ਭੁੱਖੇ ਆ, ਲੰਗਰ ਛਕਣ ਚੱਲੇ ਆ।
ਪ੍ਰਸ਼ਾਦਾ ਛਕਣ ਚੱਲੇ ਹੋ?
ਅਸੀਂ ਜਿੱਥੇ ਮਰਜ਼ੀ ਚਲੇ ਜਾਈਏ, ਭੁੱਖ ਬਹੁਤ ਲੱਗਦੀ।
ਅੱਜ ਹੈਗਾ ਸਾਡਾ ਲਾਸਟ ਦਿਨ, ਅਖੀਰ ਦਾ ਦਿਨ। ਅੱਜ ਅਸੀਂ ਕਿਤੇ ਨਹੀਂ ਜਾਣਾ ਹੈਗਾ। ਅੱਜ ਸਾਡਾ ਲਾਸਟ ਦਿਨ, ਅਖੀਰਲਾ ਦਿਨ। ਅੱਜ ਅਸੀਂ ਕਿਤੇ ਨਹੀਂ ਜਾਣਾ। ਸੱਚਖੰਡ ਮੱਥਾ ਟੇਕਾਂਗੇ ਸ਼ਾਮ ਨੂੰ ਤੇ ਮਾੜਾ ਮੋਟਾ ਜੋ ਵੀ ਸਮਾਨ ਲੈਣਾ ਅੱਜ ਅਸੀਂ ਉਹ ਲਵਾਂਗੇ। ਮੈਂ ਕਿ ਤੁਸੀਂ ਕੀ ਲੈਣਾ ਪੁੱਤ? ਰਬੜ ਬੈਂਡ ਲੈਣੇ ਆ? ਇੰਨੇ ਤਾਂ ਰਬੜ ਬੈਂਡ ਤੁਹਾਡੇ ਕੋਲੇ।
फिर शाम को हम करेंगे बोटिंग।
ਅੱਛਾ, ਠੀਕ ਹੈ, ਚਲੋ ਚੱਲੀਏ। ਕੀ ਕੀ ਹੋ ਗਿਆ ਸੀਗਾ? ਮਿਸ਼ਨ ਤੋਂ ਭਟਕ ਗਿਆ, ਸਾਨੂੰ ਸਮੈਲ ਚੜ ਗਈ।
ਚੜ ਗਈ ਆਲੂ ਵਾਲੇ ਪਰੌਂਠਿਆਂ ਦੀ।
ਸਮੈਲ ਆ ਗਈ, ਨੱਕ ਵਾਲੇ ਤੇਜ਼ ਆ।
ਆਏ ਸਾਨੂੰ ਪਰੌਂਠੇ ਖਾਣੇ ਜਾਂਦੇ।
ਸਾਨੂੰ ਸਮੈਲ ਚੜਦੀ ਜਾਂਦੀ ਹੈ ਆਲੂ ਵਾਲੇ ਪਰੌਂਠੇ ਦੀ।
ਮੋਬਾਈਲ।
ਮੋਬਾਈਲ ਵੀ ਭੁੱਲ ਗਈ।
ਮਾਤਾ ਦੀ ਮੋਬਾਈਲ ਲੈ ਗਏ।
ਅੱਛਾ।
ਲੈ ਗਏ ਚੱਕ ਕੇ ਮਾਤਾ ਦੀ।
ਨਿਆਣੇ ਕਿੰਨੇ ਆਏ ਸੀ ਉਹ ਛੇਤੀ ਆ।
ਤੁਹਾਡਾ ਲੈ ਗਏ ਚੱਕ ਕੇ, ਤੁਹਾਡਾ ਚੱਕ ਕੇ ਲੈ ਗਏ।
ਆਹੋ, ਤੇ ਹੁਣ ਕੈਮਰੇ ਤੇ ਦੇਖਣਾ ਕੱਲ ਮੈਂ ਕਿਹਾ ਇੱਥੇ ਸ਼ਾਇਦ ਰਾਤ ਤੱਕ ਲੱਗ।
ਮੈਂ ਪਰੌਂਠੀ ਤੇ ਮੱਖਣ ਲਾ ਕੇ ਖਾ ਰਿਹਾ ਵਾਂ।
ਤੁਸੀਂ ਕੀ ਖਾਣਾ ਮੈਂ
ਹਾਂ।
ਕਿਵੇਂ ਆ ਗੱਲਬਾਤ?
ਵਧੀਆ, ਹੋਰ ਗਲੀ ਆ।
ਇਹ ਕਹਿੰਦੇ ਹੋਰ ਲੈ ਲਈ ਸਮਾਨ।
ਮੈਂ ਵੀ ਹੋਰ ਖਾਊਂਗਾ ਬਹੁਤ ਸਾਰੇ। ਮੰਮਾ, ਮੈਂ ਬਹੁਤ ਸਾਰੇ ਖਾਊਂਗਾ। ਇੱਧਰ ਕਰੋ।
ਆਲੂ ਵਾਲੇ ਪਰੌਂਠੇ ਖਾ ਕੇ, ਚਾਹ ਪੀ ਕੇ,
ਢੱਡ ਪਟਣ ਵੀ ਆਉਂਦਾ।
ਆਲੂ ਪਰੌਂਠੇ ਖਾ ਕੇ, ਚਾਹ ਪੀ ਕੇ, ਚਾਹ ਨਾਲ ਲੈ ਕੇ ਚੱਲੇ ਆਪਾਂ ਉੱਪਰ ਨੂੰ।
ਗਰਾਊਂਡ ਤੇ ਆ ਗਈ।
ਮੈਂ ਕਿਹਾ ਜਦੋਂ ਆਪਾਂ ਇੱਥੋਂ ਤੁਰਨ ਲੱਗੇ ਨਾ ਅੱਜ ਰਾਤ ਨੂੰ, ਮੇਰੀ ਸਾਰੇ ਕੰਮ ਦੀ ਪੈਕਿੰਗ ਕਰ ਦਿਓ, ਸਾਰੇ ਸਮਾਨ ਦੀ।
ਕਿਉਂ?
ਹੈ ਮੈਨੂੰ ਕਰਨੀ ਨਹੀਂ ਆਉਂਦੀ।
ਵੱਡੀ ਮੰਮੀ ਕਰੂਗੀ ਤੇਰੀ, ਵੱਡੀ ਮੰਮੀ।
ਹੈ?
ਵੱਡੀ ਮੰਮੀ ਕਰੂਗੀ।
ਵੱਡੀ ਮੰਮੀ ਤਾਂ ਮੇਰੇ ਗਲੇ ਨੂੰ ਆਉਂਦੀ ਆ।
ਵੱਡੇ ਵੱਡੇ ਡੈਡ ਤੋਂ ਪੁੱਛ ਲਈ।
ਉਹ ਤਾਂ ਵਿਚਾਰਾ ਆਪ ਦੁਬਾਰਾ ਪਿਆ।
ਅਨਮੋਲ, ਕੀ ਪੀਣ ਲੱਗੇ ਹੋ? ਗੰਨੇ ਦਾ juice ਪੀਣਾ ਵਾ।
ਮੈਂ ਬਿੱਲੀ ਦੇਖੀ ਸੀ।
ਲੋ ਜੀ, ਅਸੀਂ ਚੱਲੇ ਆ ਸੱਚਖੰਡ ਮੱਥਾ ਟੇਕਣ। ਬੱਚੇ ਕਹਿੰਦੇ ਗੰਨੇ ਦਾ ਰਸ ਪੀਣਾ ਵਾ। ਧੁੱਪ ਬਹੁਤ ਜ਼ਿਆਦਾ ਹੋਈ ਪਈ ਆ ਬਾਹਰ, ਬਹੁਤ ਜ਼ਿਆਦਾ ਗਰਮੀ ਆ। ਕੀ ਪੀਣਾ ਅਰਮਾਨ? ਅਰਮਾਨ, ਓ ਅਰਮਾਨ ਜੀ। ਬਿੱਲੀ ਬਿੱਲੀ।
ਵੀਰ ਜੀ ਕਹਿੰਦੇ ਕੀ ਆ? ਨਾ ਪਹਿਲਾਂ ਪਰੌਂਠੇ, ਪਰੌਂਠੇ।
ਪਰੌਂਠੇ ਦੇਖੀ ਅਸੀਂ ਆਲੂ ਵਾਲੇ ਸਵਾਦ ਸੀਗੇ। ਅਸੀਂ ਬਾਅਦ ਚ ਇੱਕ ਗੋਭੀ ਵਾਲਾ ਲੈ ਲਓ, ਜਮਾ ਸਵਾਦ ਨਹੀਂ।
ਤੁਸੀਂ ਕਿਉਂ ਲਿਆ?
ਦਾਲ ਪੀਣ ਵਾਲੇ ਨਹੀਂਗੇ ਤੁਸੀਂ, ਤਾਂ ਪਰੌਂਠੇ ਹੀ ਖਾਣ ਵਾਲੇ ਆ।
ਲੈ ਪਹਿਲਾਂ ਦੇਖੋ ਕਿੰਨਾ ਸਿਖਰ ਦੁਪਹਿਰਾ, ਅਸੀਂ ਤੁਰੇ ਜਾਂਦੇ ਆ ਬਾਬੇ ਦਾਲ ਖਾਣ ਵਾਸਤੇ।
ਅੱਗੇ ਨੀ ਕਹਿੰਦੇ ਹੁੰਦੇ ਸੀਗੇ।
ਹੋਰ ਕੀ।
ਕਿਸੇ ਨੇ ਗੋਭੀ ਵਾਲੇ।
ਇਹਨੂੰ ਬੁਖਾਰ ਚੜ ਗਿਆ ਜਵਾਕਾਂ ਨੂੰ, ਸਾਡਿਆਂ ਨੂੰ ਦੋ ਨੂੰ।
ਹੋਰ ਕੀ।
ਬਾਬਾ ਹੀ ਲੈਣ ਗਏ ਨੇ ਉਹ। ਸੰਗਤ ਜੀ ਇੱਥੇ ਦਾਲ ਛਕਾਈ ਜਾਂਦੀ ਹੈ ਸਾਰਿਆਂ ਨੂੰ। ਸਾਰੀ ਸੰਗਤ ਬੈਠੀ ਹੈ ਇੱਥੇ।
ਬਾਬਾ ਜੀ ਪਾਇਓ ਜੀ ਉਧਰ ਦੀ।
ਜੈਸਮੀਨ ਦਾ ਦਾਲ ਪੀ ਕੇ ਬੁਖਾਰ ਲੈ ਗਿਆ ਬਈ, ਕੁੜੀ ਨੂੰ ਬੁਖਾਰ ਬਹੁਤ ਸੀਗਾ। ਭੈਣੇ, ਸੱਚੀ ਬੁਖਾਰ ਲੈ ਗਿਆ ਦਾਲ ਪੀ ਕੇ ਕੁੜੀ ਦਾ। ਤੂੰ ਚੁੱਪ ਰਹਿ ਤੇ ਦੰਦ ਠੀਕ ਹੋ ਗਿਆ ਤੇਰਾ?
ਵਾਹਿਗੁਰੂ ਜੀ ਕੀ ਫਤਿਹ। ਹਾਂ, ਸਾਰਾ ਕੁਝ ਠੀਕ ਹੈ। ਨਾ ਮਾਸੀ, ਮੈਂ ਤਾਂ ਨੈਚੁਰਲੀ ਰੰਗ ਮੇਰਾ ਚਿੱਟਾ ਹੀ ਰਹਿੰਦਾ ਹੈ। ਅਮਰੀਕਾ ਚ ਆਇਆ ਨਾ, ਸਾਡੇ ਇੱਧਰ ਬਰਫ਼ ਬੁਰਫ ਪੈਂਦੀ ਸੀ, ਕੈਲੀਫੋਰਨੀਆ ਦਾ ਪੀਆ ਰੰਗ।
ਵਾਹਿਗੁਰੂ ਸੱਚੇ ਪਾਤਸ਼ਾਹ, ਬਾਬਾ ਜੀ ਮਿਹਰ ਕਰਿਓਗੇ। ਅੱਜ ਹੈਗਾ ਸਾਡਾ ਲਾਸਟ ਦਿਨ ਗੁਰਦੁਆਰਾ ਸਾਹਿਬ 'ਚ ਤੇ ਅਸੀਂ ਸੋਚਿਆ ਵੀ ਸਾਰੇ ਵਾਸਤੇ ਪ੍ਰਸ਼ਾਦ ਲੈ ਲਈਏ, ਕਿਉਂਕਿ ਇੰਨੀ ਦੂਰ ਆਇਆ ਨਹੀਂ ਜਾਂਦਾ ਹੈਗਾ। ਅਸੀਂ ਵੀ 9 ਸਾਲ ਬਾਅਦ ਆਏ ਆ ਹਨਾ ਮੱਥਾ ਟੇਕਣ। ਹੁਣ ਦੇਖੋ ਬਾਬਾ ਜੀ ਸਾਨੂੰ ਕਦੋਂ ਬੁਲਾਉਣਗੇ, ਅਸੀਂ ਅਗਲੀ ਵਾਰ ਕਦੋਂ ਆਵਾਂਗੇ। ਇਸ ਕਰਕੇ ਅਸੀਂ ਪ੍ਰਸ਼ਾਦ ਲੈਂਦੇ ਹਾਂ ਇੱਥੋਂ, ਸਾਰਿਆਂ ਨੂੰ ਜਾ ਕੇ ਦੇ ਦਾਂਗੇ।
ਬਾਬਾ ਤਾਂ ਕਹਿੰਦਾ ਭਾਵੇਂ ਕੱਲ ਨੂੰ ਹੀ ਆ ਜਾਓ, ਟਿਕਟ ਲੱਗੂ ਟ੍ਰੇਨ ਦੀ।
ਜਿਹੜੇ ਜਿਹੜੇ ਸਾਡੇ ਬਲੌਗ ਦੇਖੇ ਆ, ਜਿਹਨਾਂ ਦਰਸ਼ਨ ਕੀਤੇ ਆ ਵਾਹਿਗੁਰੂ ਦੇ, ਰੱਬ ਸਭ ਦਾ ਭਲਾ ਕਰੇ, ਸਭ ਦੇ ਦੁੱਖ ਦੂਰ ਕਰੇ, ਸਾਰਿਆਂ ਦੀ ਟੈਨਸ਼ਨ ਦੂਰ ਕਰੇ। ਠੀਕ ਹੈ ਜੀ। ਪ੍ਰਸ਼ਾਦ ਖਾ ਲੈਂਦੇ, ਪ੍ਰਸ਼ਾਦ ਲੈ ਲਓ।
ਪ੍ਰਸ਼ਾਦ ਲਈ ਜਾਂਦੇ ਇੱਥੇ। ਚੰਗਾ ਗਾਇਸ ਵੀਰੇ।
ਸਾਧ ਸੰਗਤ ਜੀ, ਪਹਿਲਾਂ ਹੀ ਪਹੁੰਚ ਗਏ ਤੁਸੀਂ। ਕਿੱਥੇ ਚੱਲੇ ਅੱਜ ਤੁਸੀਂ? ਕੀ ਕਰਨ ਲੱਗੇ ਹੋ?
ਅੱਜ ਬੋਟਿੰਗ ਵਿੱਚ।
ਬੋਟਿੰਗ ਕਰਨ ਚੱਲੇ ਹੋ?
ਸ਼ਾਪਿੰਗ ਕਰਨ ਚੱਲੇ ਆ, ਸ਼ਾਪਿੰਗ ਕਰਨ ਚੱਲੇ ਆ।
ਸਾਧ ਸੰਗਤ ਜੀ, ਕੀ ਖਰੀਦਣਾ ਅੱਜ? ਆਉਂਦਾ ਵਾ। ਕੀ ਖਰੀਦਣ ਚੱਲੇ ਅੱਜ? ਮੰਮੀ, ਕਿੰਨੇ ਗਲਾਸ?
ਪੀਏਂਗੇ ਨੇ?
ਮੈਂ ਸੰਤਰੇ ਦਾ ਪੀਣਾ।
ਡੈਡੀ ਜੀ ਨੇ ਪੀਣਾ ਨਹੀਂ ਹੈਗਾ।
ਪੀਣਾ ਨਹੀਂਗਾ।
ਕੋਮਲ, ਤੇਰੀ ਟੀ-ਸ਼ਰਟ ਨਾਲ ਮੈਕਸ ਕਰ ਗਿਆ, ਮੈਕਸ ਕਰ, ਮੈਚ ਕਰ ਗਿਆ।
ਚਾਰ ਅਨਾਰ ਦੇ ਬਣਾ ਦਿਓ।
ਕਹਿੰਦੇ ਇੱਧਰ ਵੀ ਕੰਮ ਜੂਸੋ juice ਹੋ ਗਿਆ।
ਹੁਣ ਤਾਂ ਵੀਡੀਓ ਬਣ ਗਈ। ਆਹੋ। ਕੀ ਕਹਿੰਦਾ ਇਹ? ਲੈ ਬਈ, ਇਹ ਤਾਂ ਮੁੰਡਾ ਜਿਹੜੀ ਜਿਹੜੀ ਦੁਕਾਨ ਦੇਖਦਾ, ਹਰੇਕ ਦੁਕਾਨ ਤੇ ਮਗਰ ਪੈ ਜਾਂਦਾ, ਹਰੇਕ ਦੁਕਾਨ 'ਚ ਵੜ ਜਾਂਦਾ ਵਾ। ਤੁਸੀਂ juice ਦੱਸੋ ਕਿਹੜਾ ਪੀਣਾ? ਫਿਰ ਗੰਨ ਲੈ ਦੇਣੇ, ਪੀ ਲਓ ਪਹਿਲਾਂ। ਆਹੋ, ਇਹਨੂੰ ਆਟੋ 'ਚ ਬਿਠਾਓ ਇਹਨੂੰ ਪਹਿਲਾਂ। ਜਵਾਕ ਜਵਾਕ ਇਕੱਠੇ ਕਰੋ। ਹਰੇਕ ਦੁਕਾਨ 'ਚ, ਹਰੇਕ ਦੁਕਾਨ 'ਚ ਵੜ ਜਾਂਦਾ, ਹਰੇਕ ਦੁਕਾਨ 'ਚ ਚੀਜ਼ ਲੈ ਕੇ ਨਿਕਲਦਾ ਇਹ। ਆਉਂਦਾ ਜੱਸਾ ਚਾਚਾ ਆਉਂਦਾ ਨਾਲੇ। ਆਟੋ 'ਚ ਕੀ ਕਰਨ ਲੱਗਿਆ ਇਹਨੂੰ?
ਇਹਨੂੰ ਬਿਠਾ ਕੇ ਭੇਜੀਏ ਤਾਂ 5000 7000 ਲਵਾ।
डैड भैया, हिंदी में, इंग्लिश में? ठीक है।
भैया, ये कितने की है?
ये 50 रुपए की, 100 रुपए की। ਮਹਿੰਗੀ ਨਹੀਂ ਹੈਗੀ।
नहीं।
सब्जी सब्जी वाले। चलो, आगे बढ़ो।